ਸੋਰੀ ਤੋਂ ਤੰਗਾ ਕੇ ਵਿਅਕਤੀ ਨੇ ਜ਼ਹਿਰੀਲੀ ਚੀਜ਼ ਨਿਗਲੀ ਖੁਦਕੁਸ਼ੀ ਕਰਨ ਤੋਂ ਪਹਿਲਾਂ ਫੇਸਬੁੱਕ ਤੇ ਪੋਸਟ ਪਾ ਕੇ ਸੋਰੀਆਂ ਨੂੰ ਠਹਿਰਾਇਆ ਜਮੇਵਾਰ ਪੋਸਟ ਨੇ ਚਾਰ ਲੋਕਾਂ ਖਿਲਾਫ ਕੀਤਾ ਮਾਮਲਾ ਤਰਜ ਮ੍ਰਿਤਕ ਦੀ ਮਾਤਾ ਪਰਮਜੀਤ ਕੌਰ ਨੇ ਦੱਸਿਆ ਕਿ ਉਸਦੇ 34 ਸਾਲਾ ਲੜਕੇ ਗੁਰਪ੍ਰੀਤ ਸਿੰਘ ਦਾ ਵਿਆਹ 2012 ਵਿੱਚ ਕਰਨਦੀਪ ਕੌਰ ਪੁੱਤਰੀ ਕਲਵੰਤ ਸਿੰਘ ਵਾਸੀ ਪੁਰੀਆਂ ਕਲਾਂ ਨਾਲ ਹੋਇਆ ਸੀ ਜਿਸ ਤੋਂ ਬਾਅਦ ਗੁਰਪ੍ਰੀਤ ਸਿੰਘ ਆਪਣੀ ਪਤਨੀ ਕਰਨਦੀਪ ਕੌਰ ਨਾਲ 2013 ਚ ਆਸਟ੍ਰੇਲੀਆ ਚਲਾ ਗਿਆ ਉਥੇ ਉਨ੍ਹਾਂ ਦੀ ਬੇਟੀ ਨੇ ਜਨਮ ਲਿਆ ਪਰ ਸੱਤ ਸਾਲ ਰਹਿਣ ਤੋਂ ਬਾਅਦ ਗੁਰਪ੍ਰੀਤ ਸਿੰਘ ਆਪਣੀ ਪਤਨੀ ਨਾਲ ਵਾਪਸ ਪਿੰਡ ਆ ਗਿਆ ਪਿੰਡ ਵਿੱਚ ਸਭ ਕੁਝ ਠੀਕ ਜਾ ਰਿਹਾ ਸੀ ਇਸ ਦੌਰਾਨ ਗੁਰਪ੍ਰੀਤ ਸਿੰਘ ਦੀ ਆਪਣੇ ਜੀਚੇ ਅਮਰਪਾਲ ਸਿੰਘ ਨਾਲ ਲੜਾਈ ਹੋ ਗਈ ਉਦੋਂ ਤੋਂ ਹੀ ਗੁਰਪ੍ਰੀਤ ਸਿੰਘ ਨੂੰ ਸੋਹਰੇ ਵਾਲੇ ਤੰਗ ਪਰੇਸ਼ਾਨ ਕਰਨ ਲੱਗੇ ਇਸ ਦੌਰਾਨ ਕਰਨਦੀਪ ਗੌਰ ਨੇ ਗੁਰਪ੍ਰੀਤ ਸਿੰਘ ਖਿਲਾਫ ਕਈ ਕੇਸ ਦਰਜ ਕਰਵਾਏ ਹਾਲਾਂਕਿ ਗੁਰਪ੍ਰੀਤ ਸਿੰਘ ਦੇ ਪੱਖ ਤੋਂ ਕਰਨਦੀਪ ਗੌਰ ਦੇ ਖਿਲਾਫ ਵੀ ਅਜਿਹੇ ਕੀਤਾ ਗਿਆ ਸੀ ਇਸ ਦੇ ਬਾਵਜੂਦ ਸੋਹਰਾ ਪਰਵਾਰ ਪੁਲਿਸ ਕੋਲ ਝੂਠੀ ਸ਼ਿਕਾਇਤ ਦਰਜ ਕਰਵਾ ਕੇ ਗੁਰਪ੍ਰੀਤ ਸਿੰਘ ਨੂੰ ਤੰਗ ਪਰੇਸ਼ਾਨ ਕਰ ਰਿਹਾ ਸੀ ਜਿਸ ਕਾਰਨ ਗੁਰਪ੍ਰੀਤ ਸਿੰਘ ਨੇ ਬੀਤੇ ਦਿਨ ਰਾਤ ਨੂੰ ਆਪਣੇ ਘਰ ਵਿੱਚ ਕੋਈ ਜ਼ਹਿਰੀਲੀ ਚੀਜ਼ ਨਿਕਲੀ ਜਿਸ ਤੋਂ ਬਾਅਦ ਉਸਦੀ ਹਾਲਤ ਨਾਜਿਕ ਹੋ ਜਾਂਦੀ ਹੈ ਤੇ ਉਸ ਨੂੰ ਇਲਾਜ ਲਈ ਬਟਾਲਾ ਦੇ ਇੱਕ ਨਿੱਜੀ ਹਸਪਤਾਲ ਚਾਇਆ ਜਾਂਦਾ ਹੈ ਗੁਰਪ੍ਰੀਤ ਸਿੰਘ ਦੀ ਰਸਤੇ ਵਿੱਚ ਹੀ ਮੌਤ ਹੋ ਗਈ। ਹਾਂਜੀ ਜੀ ਕੀ ਗੱਲ ਕੀ ਹੋਈ? ਗੱਲ ਕੋਈ ਸੋਹਰੇ ਨਾਲ ਝਗੜਾ ਸਰਦਾ ਹੀ ਗਿਆ। 3 ਸਾਲ ਹੋ ਗਏ ਆ। ਮੋਟੀ ਨੂੰ ਫੇਕੇਰੇ ਮਾਪੇ ਲੈ ਗਏ ਸੀਗੇ। ਪਰ ਤਾਂ ਖੁਦਸ ਬਹੁਤ ਕੱਲ ਦੇ ਰਹੇ ਆ। ਬਾਹਰ ਵਿੱਚ ਕੇਸਾਂ ਵੀ ਸੇਬੇ ਦਾ ਲਾਤਾ। ਬਾਅਦ ਚ ਉਹਨਾਂ ਨੇ ਬਹੁਤ ਕੇਸ ਲਾਤੇ ਆ 14 ਤਰੀਕ ਤੇ ਕੋਈ ਨਵਾਂ ਕੇਸ ਲਾਤਾ ਉਦੋਂ ਦੀ ਜ਼ਿਆਦਾ ਫੇਰ ਟੈਨਸ਼ਨ ਲੈ ਗਿਆ ਸੀਗਾ। ਉਹ ਦਿਨੋਂ ਤਾਂ ਆਪਣੇ ਟੈਨਸ਼ਨ ਚ ਹੀ ਰਿਹਾ ਵਾ। ਅੱਜ ਤਰੀਕ ਦੇ ਜਾਣਾ ਸੀਗਾ। ਤੇ ਨਹੀਂ ਜਾ ਸਕਿਆ ਅੱਜ। ਕੀ ਕਹਿੰਦੇ ਕੀ ਸੀ ਸੋਹਰੇ ਨੂੰ ਸੋਹਰੇ ਆਂਦੇ ਤੇ ਇਹ ਬਹੁਤ ਪਿਆਰ ਕਰਦਾ ਸੀ ਬੇਟੀ ਜਾਣਾ ਸਾਲਾਂ ਦੀ ਬੇਟੀ ਵੱਜਾ ਮਰ ਗਿਆ ਹੁੰਦਾ ਸੀ ਮੈਂ ਬੇਟੀ ਨੂੰ ਮਿਲਦਾ ਵਾ ਸੋਹਰਾ ਮੈਨੂੰ ਧਮਕੀ ਦੇ ਗਿਆ ਵੀ ਜੇ ਹੁਣ ਇਹ ਮੇਰੇ ਪਿੰਡ ਚਲ ਗਿਆ ਕੁੜੀ ਨੂੰ ਨਹੀਂ ਤੇ ਮੈਂ ਇਹਨੂੰ ਮਾਰ ਕੇ ਤੇਰੇ ਬੂਏ ਤੇਰੇ ਬੂਏ ਤੇ ਕੇ ਲੋਥੀ ਤੂੰਰਾ ਮੈਨੂੰ ਬਹੁਤ ਭੈੜਾ ਬੋਲਦਾ ਸੀ ਔਰ ਕਿਹੜੇ ਪਿੰਡ ਰਹਾ ਸੀ ਪੂਰੀnga ਪੂਰੀnga ਜੇ ਮੈਂ ਚਲੋਗੇ ਵਿਆਹ ਨਹੀਂ ਤੇ ਹੋ ਗਿਆ ਪਾ 2012 ਚ ਹੋਇਆ ਸੀ ਕੁੜੀ ਦਾ ਨਾਮ ਕਹਿੰਦੀਪ ਗੁਰਪ੍ਰੀਤ ਐਮੋਂ ਡੇ ਦਾ ਨਾ ਕਰਦੇ ਪਰੰਤੋ ਪਹਿਲਾਂ ਫੇਸਬੁਕ ਤੇ ਵੀ ਪਾਇਆ ਪਾਇਆ ਫੇਸਬੁਕ ਤੇ ਲੇਸੀ ਪਾਇਆ ਆਇਆ ਵੈਲੀਫੀਕੇ ਆ ਪੜ ਲਿਓ ਜੋ ਲਿਖਿਆ ਵਾ ਕੀ ਚਾਹੁੰਦੇ ਤੂੰ ਮੈਂ ਚਾਹੁੰਦੀ ਮੈਨੂੰ ਇਨਸਾਫ ਦਵਾ ਦਿਓ ਮੇਰਾ ਪੁੱਤ ਤੜਫਦਾ ਮਰ ਗਿਆ ਉਹ ਇੱਥੇ ਕਿੰਨੇ ਉਮਰ 'ਚ ਕੀ ਕੰਮ ਕਰਦਾ ਹੈ ਕੰਮ ਪਹਿਲਾਂ ਆਸਟ੍ਰੇਲੀਆ 7 ਸਾਲ ਲਾਇਆ ਹੀ ਹੈ ਬਾਅਦ ਵਿੱਚ ਇਹ ਵਿਆਹ ਵਿਆਹੀ ਇਹਨੂੰ ਵੀ 3 ਸਾਲ ਘਲਤਾ ਵਾ ਉੱਥੋਂ ਫੇਰ ਇਹ ਆ ਕੇ ਦੱਸਣ ਲੱਗਾ ਉਹ ਦੱਸਣ ਮਗਰੋਂ ਆ ਗਿਆ ਵਾਪੇ ਲੈਣਾ 40-45 ਲੱਖ ਰੁਪਈਆ ਇਹਨਾਂ ਨੇ ਪਹਿਲਾਂ ਤੇ ਲਾਇਆ ਹੋ ਉੱਟੀ ਨਾ ਉਹਨੇ ਮੈਂ ਆਕੇ ਮੈਂ ਨਹੀਂ ਕੋਈ ਬਾਦ ਦਾ ਬੰਦਾ ਬਿਆਜ ਖਾਈ ਜਾਓ ਤੁਸੀਂ ਇੰਨੇ ਕਿ ਤੁਹਾਡੇ ਪੈਸਾ ਉਹਦੇ ਦੇ ਵੀ ਕੁਝ ਮਿਲੇ ਆ ਤੇ ਖਾ ਲੋ ਤੁਸੀਂ ਪਰ ਇਹਨਾਂ ਨੇ ਫੈਲਾ ਲਾਉਂਦੇ ਰਹੇ ਆਪਣੀ ਮਰਜ਼ੀ ਨਾਲ ਜਿੱਦਾਂ ਫੋਰੀ ਆ ਨਾਂ ਕ੍ਰਿਪਲਾਈ ਕੀਤੀ ਸੀ ਉਹਨਾਂ ਦੀ ਨਾਂ ਵੀ ਆਇਆ ਬੰਨਾ ਤੇ ਮੇਰਾ ਕਰਤ ਸਿੰਘ ਮੈਂ ਨਾ ਜਵਾਈ ਮਸੀ ਦਾ ਮੋਰੀ ਹੁੰਦੇ ਜਵਾਈ ਹੈ ਤੇ ਉਹ ਮਰਨੇ ਖਾਤਾ ਕੀ ਯਕੀਨ ਲੱਗਦਾ ਸਾਡਾ ਉਹਨਾਂ ਨੇ ਸਪਾਤਿਆਂ ਗੋਲੇ ਲਿਆਂ ਇਹਨੇ ਪਲਾਈ ਰਾਤੀ ਲੈ ਕੇ ਆਏ ਆ ਕੱਲ ਜਾਂ ਪਹਿਲਾਂ ਲੈ ਕੇ ਹੋਰ ਰੱਖਿਆ ਵਾ 14 ਤਰੀਕ ਦਾ ਕੋਈ ਕੇਸ ਨਾ ਪਹਿਲਾਂ ਕੇਸ ਲੱਗਾ ਚੱਲਣ ਡਿਆ ਜੇ 14 ਤਰੀਕ ਦਾ ਕੋਈ ਜੇ ਵਕੀਲ ਨੇ ਦੱਸਿਆ ਵੀ ਭਾਈ ਕੇਸ ਉਹ ਕੁੜੀ ਜਿਹੜਾ ਕੋਈ ਐਕਸਟਰਾ ਕਰਕੇ ਗਈ ਆ ਉਹ ਤੋਂ ਇਨਾ ਪਰੇਸ਼ਾਨ ਹੋ ਗਿਆ ਬਹੁਤ ਜ਼ਿਆਦਾ ਹੀ ਮਲਵੇ ਹੋ ਉਹ ਜਦੋਂ ਮਰਨ ਤੋਂ ਪਹਿਲਾਂ ਫੇਸਬੁੱਕ ਤੇ ਕੀ ਫੇਸਬੁੱਕ ਤੇ ਉਹਨਾਂ ਨੇ ਆਪਣੇ ਸਹੁਰਿਆਂ ਦਾ ਨਾਮ ਵਾਈਫ ਦਾ ਮਲੇ ਸਾਰਿਆਂ ਦਾ ਨਾਮ ਪਾ ਕੇ ਮੈਂਸ਼ਨ ਕਰਕੇ ਉਹਨਾਂ ਫਾਈਲ ਮੈਨਰ ਤੋਂ ਪਰੇਸ਼ਾਨ ਵਾ ਤੇ ਇਹ ਉਹਨੇ ਲੇਕਿਆ ਵੀ ਕੋਈ ਜ਼ਿੰਮੇਵਾਰੀ ਜਿਹੜੀ ਹੈ ਮੇਰੀ ਉਹਨਾਂ ਸਹੁਰਿਆਂ ਦੀ ਜ਼ਿੰਮੇਵਾਰੀ ਹੋਵੇਗੀ ਤੇ ਇਹਨੂੰ ਦੱਸਿਆ ਨਹੀਂ ਘਰ ਰਾਤ ਉਹਨੇ 11:30 ਦੇ ਨਾਲ ਦਵਾਈ ਖਾ ਕੇ ਤੇ ਮਾਂ ਨੂੰ ਮਿਲ ਕਹਿੰਦਾ ਮੈਂ ਆ ਮਿਲ ਦਵਾਈ ਕਮਰੇ ਜਿੱ ਕਲਾ ਸੀ ਕਮਰੇ ਜੋ ਤਾਂ ਕਲਾ ਇਹ ਬਾਤ ਜੇ ਕਮਰੇ ਜੇ ਇਹ ਲੱਗੇ ਉਹਦਾ ਤੁਰੇ ਫਿਰਦੇ ਜਿੰਨੇ ਬੱਚੇ ਨੇ ਬੱਚਾ ਇੱਕ ਬੇਟੀ ਉਹਨਾਂ ਦੀ 11 ਸਾਲ ਦੀ ਕਿੰਨਾ ਕੋ ਰਹਿੰਦੀ ਕਿ ਆਪਣੀ ਮਾਂ ਨਹੀਂ ਉਹ ਮਾਂ ਦੇ ਕੋ ਉਹ ਮਿਲ ਨਹੀਂ ਦਿੰਦੇ ਉਹਨਾਂ ਨੂੰ ਕਾਹਦੇ ਟਾਈਮ ਤੋਂ ਮਿਲਦੀ ਕੋਈਗਾ ਨਹੀਂ ਮਿਲਣ ਦੇ ਖੇਲ ਆਵਾ ਕਹਿੰਦੇ ਬੱਚੀ ਨੂੰ ਨਹੀਂ ਮਿਲਣ ਦਣਾ ਉਹ ਤੋਂ ਇੰਨਾ ਪਰੇਸ਼ਾਨ ਵਾ ਫਿਰ ਮਲੇ ਵੀ ਮੇਰੀ ਬੱਚੀ ਆ ਬੱਚੀ ਨਾਲ ਬਹੁਤ ਪਿਆਰ ਕਰਦਾ ਹੈ ਉਹ ਮਲੇ ਇੰਨਾ ਪਰੇਸ਼ਾਨ ਹੋਇਆ ਤੇ ਇਹਨਾਂ ਨੂੰ ਵੀ ਉਹ ਉਹ ਜਿਹਨਾਂ ਦਾ ਰਿਸ਼ਤੇਦਾਰ ਇੱਕ ਪੁਲਿਸ ਵਾਲਾ ਵਾ ਕੋਈ ਉਹਨਾਂ ਨੂੰ ਵੀ ਥਾਣੇ ਦੇ ਮਲੇ ਕੇਸ ਚੱਲਣ ਦੇ ਬਾਵਜੂਦ ਬੋਰਡ ਨੇ ਫੈਸਲਾ ਦੇਣਾ ਹੁੰਦਾ ਉਹਨਾਂ ਨੂੰ ਘੱਲ ਘੱਲ ਕੇ ਪੁਲਿਸ ਵਾਲਿਆਂ ਨੂੰ ਉਹ ਇਹਨਾਂ ਨੂੰ ਥਾਣੇ ਭਲਾ ਕੇ ਤੇ ਜੇਲ੍ਹ ਕਰਦੇ ਉਹਦੇ ਤੋਂ ਵੀ ਮੁੰਡਾ ਬਹੁਤ ਪਰੇਸ਼ਾਨ ਆ ਕਿ ਮੇਰੀ ਮਾਂ ਕਹਿੰਦੀ ਆ ਉਮਰ ਵੇਖੋ ਤੁਹਾਡੇ ਸਾਹਮਣੇ ਕੀ ਆ ਤੇ ਕਾਫੀ ਉਮਰ ਹੋ ਗਈ ਹੈ ਬੁੱਢਿਆਰੇ ਥਾਣੇ ਸੱਦ-ਸੱਦ ਕੇ ਤੇ ਜੇਲ੍ਹ ਕਰਦੇ ਆ ਉਹ ਤੋਂ ਵੀ ਪਰੇਸ਼ਾਨ ਇਹ ਰੱਦ ਨੇ ਰੋਣਾ ਰਹਿੰਦਾ ਹੈ ਇਹ ਵੀ ਰੁਹਾਈਦਾ ਹੀ ਰੋ ਤੇ ਰੋਣਾ ਵੀ ਭਾਈ ਮਲੇ ਬਹੁਤ ਪਰੇਖਾਨ ਕਰਦੇ ਆ ਉਹਨਾਂ ਘਰ ਵਿੱਚ ਕੌਣ ਹੈ ਇਹਨਾਂ ਤੋਂ ਘਰ ਦੇ ਇਹਨਾਂ ਦੇ ਇਕੱਲੇ ਹੀ ਆ ਇਹ ਦੋ ਭੈਣਾਂ ਹੋ ਗਈਆਂ ਉਹ ਆਪਣੇ ਘਰ ਵਾ ਝਗੜਾ ਜਾਂਦਾ ਤੜੜਾ ਤਨਾ ਸਾਲਾਂ ਤੋਂ ਚੱਲ ਰਿਹਾ ਨਾਲ ਇਦਾਂ ਮਿਲਦੀ ਆ ਪਿੰਡ ਕਿਹੜਾ ਤੁਹਾਡਾ ਇਹ ਲਿਆ ਰਿਹਾ ਉਹ ਆ ਵੀ ਨਹੀਂ ਆ ਰਹੀ ਹੈਗੀ ਇਹਨੇ ਪਹਿਲਾਂ ਵੀ ਕੋਸ਼ਿਸ਼ ਕੀਤੀ ਹੈ ਹਾਂਜੀ ਪਹਿਲਾਂ ਵੀ ਇਹਨਾਂ ਨੇ ਦੱਸਿਆ ਵੀ ਮਿਲਾਂਗੇ ਪਰ ਫਾਲਾਂ ਦੀ ਕੋਸ਼ਿਸ਼ ਕੀਤੀ ਆ ਇਸੇ ਪ੍ਰੇਸ਼ਾਨੀ ਤੋਂ ਹੀ ਮਿਲਦੀ ਉਹ ਬੇਟੀ ਨੂੰ ਮਿਲਣ ਦੇ ਨਾ ਉਹ ਆ ਰਹੀ ਆ ਤੇ ਨਾ ਹੀ ਮਿਲ ਵੀ ਕਿ ਕਿਸਕੇ ਪਾਸੇ ਮਿਲਦੀ ਉਹ ਕਰਦੇ ਦਮਲ ਸ਼ਿਕਾਇਤ ਦਰਜ ਕਰਾਈ ਜੀ ਸ਼ਿਕਾਇਤ ਤਾਂ ਪਹਿਲਾਂ ਹੀ ਦਰਜ ਕਰਾਈ ਆ ਹੁਣ ਵੀ ਕਰਾਈ ਆ ਇਸੇ ਲਾਈਨ ਤੇ ਕੀ ਕਹਿੰਦੇ ਉਹ ਆ ਰਹੇ ਆ ਪੁਲਿਸ ਵਾਲੇ ਕਹਿੰਦੇ ਵੀ ਅਹੀਂ ਆ ਰਹੇ ਆ ਇਹ ਕਿਹੜਾ ਪਿੰਡ ਹੈ ਮੁੰਡੇ ਦਾ ਕਿਹੜਾ ਪਿੰਡ ਹੈ ਮੁੰਡੇ ਦਾ ਪਿੰਡ ਉਧਰ ਪਿੱਛੇ ਦੇ ਹੈਗਾ ਲੀਲਕਾ ਆ ਬਟਾਲੇ ਕਰਨ ਤੇ ਕੋ ਐਸ ਵੇ ਹੁਣ ਇਹ ਗ੍ਰੀਨ ਸਿਟੀ ਇੱਥੇ ਬਟਾਲੇ ਰਾਮ ਮਲੇਵੀ 100 ਦਾ ਕਿਹੜਾ ਪੈਂਡੂ ਪੁਰੀਆਂਾਂ ਦਾ ਪੁਰੀਆਂ ਹਾਂਜੀ ਪੁਰੀਆਂ ਜੀ ਇਹੋ ਜੀ ਕੱਲ ਸਾਨੂੰ ਇਨਫੋਰਮੇਸ਼ਨ ਆਈ ਸੀ ਤੇ ਅੱਜ ਉਹਨਾਂ ਦੇ ਉਹਨਾਂ ਦੀ ਮਾਤਾ ਜੀ ਦੇ ਪਰਮਜੀਤ ਕੌਰ ਦੇ ਪਿਆਨਾ ਤੇ ਅਈ ਐਕਸਰ ਨੰਬਰ 198 ਮਿਤੀ 19 ਅਪ੍ਰੈਲ 2024 ਅੰਡਰ ਸੈਕਸ਼ਨ 108 61 ਬੀ ਐਨ ਐਸ ਨਵੀਂ ਤਰਾਵਾਂ ਦੇ ਤਹਿਤ ਅਰਜ਼ੀ ਕਰਦਾ ਹਾਂ ਕਿੰਨਿਆਂ ਦੇ ਖਿਲਾਫ ਅਸੀਂ ਜਿਉ ਉਹਨਾਂ ਦੇ ਜੋ ਉਹਨਾਂ ਨੇ ਬਿਆਨ ਦੋਇਆ ਉਸੇ ਕਿਰਨਦੀਪ ਕੌਰ ਤੇ ਉਹਨਾਂ ਦੇ ਨਾਲ ਸੱਸ ਸਹੁਰਾ ਚਾਰ ਬੰਦਿਆਂ ਦੇ ਖਿਲਾਫ ਆਈ ਹੈ ਫਰਜ਼ ਰਚਣਾ ਕੋਈ ਸਰ ਹੁਣ ਤੱਕ ਗ੍ਰਿਫਤਾਰੀ ਕੀਤੀ ਨਹੀਂ ਬੇਗਰੇ ਰੀਸੈਂਟਲੀ ਪਰਚਾ ਦਰਜ ਹੋਇਆ ਇਸ ਤੋਂ ਬਾਅਦ ਅਸੀਂ ਗ੍ਰਿਫਤਾਰੀ ਨੂੰ ਕਰਾਂਗੇ